ਜੈਸਮੀਨ। ਇਸ ਤੋਂ ਬਾਅਦ ਹੀਰ, ਸੰਦੀਪ ਜੀ, ਖੁਸ਼ਬੂ।
ਸੋ ਨਾਵਾਂ ਦੀ ਸੂਚੀ ਤੁਹਾਡੇ ਲਵੇ ਆਈ ਗਈ ਰਾਜੇ। ਆ ਜਿੰਨੇ ਆਪਣੇ ਆ 10 ਆਰਟਿਸਟ ਨੇ, ਤਕਰੀਬਨ 10-11, ਤਾਂ ਪਲੀਜ਼ ਵਾਰੀ ਵਾਰੀ ਤੁਸੀਂ ਆ ਕੇ ਪਲੀਜ਼ ਆਪਣਾ ਸਨਮਾਨ ਲਓ। ਗੁੜੀਆ ਖੁਸ਼ਬੂ ਤੇ ਗੁੜੀਆ ਸੰਦੀਪ। ਲਓ ਬੇਟਾ, ਆ ਫੜਾਈ ਚਲੋ।
ਸੁਨੀਤਾ ਮੈਮ, ਆਓ ਜੀ। ਬੱਬੂ ਮੈਮ, ਆਓ ਜੀ। ਇਹ ਨਹੀਂ ਹੈ ਕਿ ਇਕੱਲੇ ਆਰਟਿਸਟ ਜਿਹੜੇ ਇਕੱਲੀਆਂ ਫਿਲਮਾਂ ਕੀਤੀਆਂ, ਜਿਨ੍ਹਾਂ ਨੇ ਆਉਣ ਵਾਲੇ ਟਾਈਮ 'ਚ ਕਰਨਾ, ਉਹ ਵੀ ਸਾਰੇ ਪਲੀਜ਼ ਜਲਦੀ ਇੱਕ ਇੱਕ ਵਾਰੀ, ਹਨਾ। ਸੋ ਸਾਰੇ ਖਾਸ ਹੈ ਸਾਡੇ ਲਈ। ਇੱਕ ਵਾਰੀ ਫਿਰ ਵੀ ਨਾਂ ਅਨਾਉਂਸ ਕਰਦੇ ਹਾਂ: ਜੈਸਮੀਨ, ਹੀਰ, ਸ਼ੈਲਜਾ ਕੁੜੀ, ਸੰਦੀਪ, ਖੁਸ਼ਬੂ, ਮਮਤਾ, ਮੰਜੂ, ਸੁਨੀਤਾ ਮੈਮ, ਪ੍ਰੀਤ ਮੈਮ, ਨਿੱਕੀ, ਬੁਲਬੁਲ ਕੌਰ, ਰਮਨ ਚਿੜੀ।
ਇਹਨਾਂ ਨਾਮ ਬੋਲੇ ਅਲੱਗ ਅਲੱਗ, ਹੁਣ ਰਹਿ ਕਿਹੜੇ ਗਏ? ਹਾਂਜੀ, ਆ ਜਾਓ ਉਧਰ ਆ ਜਾਓ ਤੁਸੀਂ, ਮਤਲਬ ਤੁਹਾਨੂੰ ਪਤਾ। ਹਾਂ, ਗੁੜੀਆ ਬੁਲਬੁਲ। ਹਾਂਜੀ ਹਾਂਜੀ, ਗੁੜੀਆ ਪਟਿਆਲੇ ਤੋਂ। ਹਾਂਜੀ, ਬਹੁਤ ਪਿਆਰੇ ਕਲਾਕਾਰ ਜੀ। ਹਾਂ, ਗੁੜੀਆ ਬਾਲੀਆ ਡਾਲ, ਆ ਜਾਓ।
ਸ਼ਮੀਤ, ਵਿਸ਼ਾਲੀ, ਸਿਮਰਨ ਦਰਗੋਤਰਾ, ਦੋਸਾਂਝ ਮੈਮ, ਹੇਮੂ ਚਹਿਲ, ਰਜਨੀ, ਅਨਮੋਲ।
ਹਾਂ। ਆ ਜਾਓ ਪੁੱਤਰ, ਆ ਜਾਓ। ਹਾਂ, ਹਾਂਜੀ, ਲਓ ਬੇਟਾ, ਲਓ, ਹਾਂਜੀ ਹਾਂਜੀ, ਆ ਜਾਓ ਬੱਚਾ।
ਜੇ ਕੋਈ ਨਾਂ ਰਹਿ ਵੀ ਗਿਆ, ਪਰ ਕਲਾਕਾਰ ਕੁੜੀ ਇੱਥੇ ਆਈ ਹੋਈ ਹੈ ਤਾਂ ਜ਼ਰੂਰ ਸਾਰੀਆਂ ਸਾਰੀਆਂ ਕੰਨਿਆਂ ਨੂੰ ਹੀ ਅਸੀਂ ਤਾਂ ਬਰੋਬਰ ਪੂਜਣਾ। ਸੋ ਸਾਰੀਆਂ ਹੀ ਆਇਓ।
ਮੈਡਮ ਪ੍ਰੀਤ ਸੁਨਾਮ ਤੋਂ ਜੀ। ਹਾਂਜੀ, ਹਾਂ, ਸਿਮਰਤ ਗੋਤਰਾ, ਆ ਜਾਓ ਪੁੱਤਰ। ਤੇ ਹਾਂਜੀ ਮੈਡਮ ਕੁਲਦੀਪ ਮੈਡਮ ਮਾਨਸਾ ਤੋਂ। ਹਾਂਜੀ, ਹਾਂ, ਸਾਡੇ ਬਹੁਤ ਹੀ ਸੀਨੀਅਰ ਕਲਾਕਾਰ ਮੈਡਮ ਕੁਲਦੀਪ ਦੋਸਾਂਝ ਜੀ।
ਸਨਾ ਮੈਮ, ਬੇਨਤੀ ਹੈ ਜਲਦੀ ਕਿੱਥੇ ਵੀ ਹੋ, ਜਲਦੀ ਜਲਦੀ ਆ ਕੇ ਤੁਸੀਂ ਵੀ ਆਪਣਾ ਸਨਮਾਨ ਲਓ ਜੀ।
ਹਾਂਜੀ, ਤੋ ਹਾਂਜੀ ਹਾਂਜੀ ਮੈਡਮ ਦੋਸਾਂਝ।
ਮਾੜਾ ਜਿਹਾ ਰੋਕ ਲਿਆ ਕਰ। ਸਾਹਮਣੇ ਦੇਖੋ ਜੀ ਇੱਧਰ।
ਹਾਂ, ਆ ਜਾਓ ਗੁੜੀਆ ਰਜਨੀ। ਹਾਂ, ਬਹੁਤ ਸਾਰੇ ਕਲਾਕਾਰ ਲੇਟ ਪਹੁੰਚੇ, ਤੋ ਬਸ ਗਿਣਤੀ ਰਹਿ ਗਏ ਪੰਜ ਚਾਰ ਕੁ ਜੀ। ਹਾਂ, ਆ ਜਾਓ ਮਿੱਤਰ, ਆ ਜਾਓ। ਗੁੜੀਆ ਹੇਮਾ ਚਾਹਲ ਜੀ, ਬੜੇ ਪਿਆਰੇ ਕਲਾਕਾਰ ਨੇ ਜੀ।
ਸਾਹਮਣੇ ਦੇਖੋ, ਸਾਹਮਣੇ।
ਸਨਾ ਮੈਮ, ਸਟੇਜ ਤੇ ਆਓ ਜੀ, ਆਪਣਾ ਸਨਮਾਨ ਲਓ।
ਕੀ ਤੋ ਸਰ ਰਜਨੀ ਆ ਜਾਓ ਪੁੱਤ। ਬਹੁਤ ਬਹੁਤ thank you ਪੁੱਤਰੋ ਤੁਹਾਡਾ ਵੀ, ਬਹੁਤ ਮਿਹਨਤ ਕੀਤੀ ਤੇ ਤੁਹਾਡੀ ਮਿਹਨਤ ਦੇ ਸਦਕਾ ਆਪਾਂ ਜਿਹੜਾ ਕਦਮ ਬਾਈ ਕਦਮ ਅੱਗੇ ਵਧ ਰਹੇ ਹਾਂ, ਤੇ ਇਸੇ ਤਰ੍ਹਾਂ ਤੁਹਾਡਾ ਸਾਥ ਬਣਿਆ। Madam Sana, thank you, thank you ਜੀ, thank you, ਹਾਂਜੀ ਹਾਂਜੀ, thank you, thank you, ਹਾਂਜੀ, ਹੈਲੋ, ਹਾਂਜੀ, ਮੈਡਮ ਸਨਾ ਮਲੇਰਕੋਟਲਾ ਤੋਂ ਜੀ। ਤੇ ਗੁੜੀਆ, ਮੁਬਾਰਕਾਂ ਤੁਹਾਨੂੰ ਵੀ ਬਹੁਤ ਬਹੁਤ। ਤੋ ਮੇਰੇ ਖਿਆਲ ਹੈ ਤਕਰੀਬਨ ਆਰਟਿਸਟ ਹੋ ਗਏ, ਜੇ ਕੋਈ ਰਹਿ ਗਿਆ ਤਾਂ ਪਲੀਜ਼ ਆ ਜਾਓ, ਨਹੀਂ ਫਿਰ ਬਸ ਆਪਾਂ ਕੋਈ ਨਹੀਂ, ਬਾਅਦ ਚ ਗਰੁੱਪ ਫੋਟੋ ਜ਼ਰੂਰ ਕਰਵਾ ਲਾਂਗੇ ਸਾਰਿਆਂ ਦੀ। ਤੇ ਹਾਂਜੀ ਹਾਂਜੀ, ਬਾਈ ਆਪਣਾ ਓਕੇ ਹੋ ਗਿਆ ਵੀ? ਆ ਜਾਓ ਗੁੜੀਆ ਪਲਕ, ਆ ਜਾਓ ਪੁੱਤਰ ਜੀ, ਸਾਰੇ ਆ ਜਾਓ।
ਹਾਂਜੀ ਹਾਂਜੀ, ਠੀਕ ਹੈ, ਬਸ ਹੋ ਗਿਆ ਬਾਈ। ਹਾਂਜੀ ਹਾਂਜੀ ਹਾਂਜੀ।